ਪਹੁੰਚਣ ਲੱਗਾ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਮੰਨੂ, ਲੈ ਆਇਆ ਚਾਹ? ਦੇਤੀ ਤੈਨੂੰ ਚਾਹ, ਦੇਤੀ। ਕੀ ਹੋ ਗਿਆ?
ਬੰਦੂਕ।
ਮੰਮੀ, ਤੂੰ ਬੰਦੂਕ ਚੱਕੀ ਫਿਰਦੀ ਐ। ਚਲਾ ਦੇ। ਮੇਰੇ ਉੱਤੇ ਪਾ ਦੇ, ਟੱਬ 'ਚ ਨਹਾ ਲੈਂਦਾ ਮੈਂ ਠੰਡੇ ਪਾਣੀ ਨਾਲ। ਮੰਨੂ ਨੂੰ ਪਿਲਾਉਣੀ ਆ ਮਿੱਠੀ ਜਿਹੀ ਗੁੜ ਵਾਲੀ ਚਾਹ ਤੇ ਕਹਿੰਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਖਾਈਏ ਨਿਊਟਰੀ ਕੁਲਚਾ। ਭਾਈ, ਨਿਊਟਰੀ ਕੁਲਚਾ ਕਹਿੰਦੇ ਨੇ ਇਹਨੂੰ?
ਹਾਂਜੀ, ਹਾਂਜੀ।
ਨਿਊਟਰੀ ਕੁਲਚਾ। ਆ ਜਾਣਾ ਭਾਈ ਮੀਂਹ ਹੁਣ ਬਸ। ਉਹਨੂੰ ਖਵਾ ਦਿਓ ਤੁਸੀਂ ਕੁਲਚੇ ਤੇ ਮੀਂਹ ਆਊ ਜਲਦੀ। ਨਿਊਟਰੀ ਕੁਲਚੇ ਖਾ ਲਈਏ। ਧੁੱਪ ਬਹੁਤ ਲੱਗੀ ਹੈ। ਬੁਰਾ ਹਾਲ ਹੋ ਗਿਆ। ਆਹ ਦੇਖੋ ਜੀ ਭੋਪਰ ਸਾਡਾ, ਭੋਪਰ ਸ਼ਹਿਰ। ਰਸ਼ ਬੜਾ ਪਿਆ ਅੱਜ। ਆ ਭਾਈ, ਬੜੇ ਵਧੀਆ ਮੋਟਰਸਾਈਕਲ ਲਾਈਨ 'ਚ ਅੱਜ। ਅੱਛਾ, ਸਕੂਲ ਦੇ ਆ ਨਾ ਇਹ, ਤਾਂ ਹੀ ਲਾਈਨ 'ਚ ਲੱਗੇ ਆ। ਕੁਲਚੇ। ਭਾਈ, ਇਹ ਬਣਦੀ ਕਿੱਦਾਂ ਹੁੰਦੀ ਨਿਊਟਰੀ?
ਇਹ ਗ੍ਰੇਵੀ ਜਿਹੀ ਬਣਨੀ।
ਅੱਛਾ। ਭਾਈ ਯਾਰ, ਸਵਾਦ ਬਹੁਤ ਹੁੰਦੀ ਤੁਹਾਡੀ ਨਿਊਟਰੀ, ਵਧੀਆ ਬਣਾਉਂਦੇ।
ਮਿਰਚਾਂ ਕਰਾਰੀਆਂ ਕਰਨੀਆਂ, ਨਾਰਮਲ?
ਨਾਰਮਲ ਰੱਖਿਓ ਭਾਜੀ, ਜ਼ਿਆਦਾ ਨਾ ਮਿਰਚ ਨਾ ਪਾਇਓ ਜ਼ਿਆਦਾ।
ਨਾਰਮਲ ਹੀ ਆ।
ਹਾਂ। ਆਓ ਜੀ ਗੱਲਬਾਤ। ਲੋ ਜੀ, ਆਈਏ ਹੁਣ। ਕੀ ਹੋ ਗਿਆ?
ਬੰਦੂਕ।
ਮੰਮੀ, ਤੂੰ ਬੰਦੂਕ ਚੱਕੀ ਫਿਰਦੀ ਐ। ਚਲਾ ਦੇ। ਮੇਰੇ ਉੱਤੇ ਪਾ ਦੇ, ਟੱਬ 'ਚ ਨਹਾ ਲੈਂਦਾ ਮੈਂ ਠੰਡੇ ਪਾਣੀ ਨਾਲ। ਦਿਖਾਈਂ ਬੋਤਲ ਕਿੱਥੇ ਆ? ਅੱਧੀ ਜੰਮ ਗਈ। ਓਹੋ, ਉਹ ਬੰਦੂਕ ਉਹ ਬਣ ਗਈ ਹੁਣ ਅਸਲਾ। ਓਏ ਹੋਏ। ਆ ਚੈੱਕ ਕਰੋ।
ਚੈੱਕ ਕਰੋ ਅਸਲਾ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਸਾਰਿਆਂ ਦਾ ਜੀ? ਸਵਾਗਤ ਆ ਤੁਹਾਡਾ ਆਪਣੇ ਬਲੌਗ ਵਿੱਚ, Bikram Vlogs। ਤੇ ਸੋਚਿਆ ਸੀ ਵੀ ਕੀ ਕੀਤਾ ਜਾਵੇ, ਹੁਣ ਮੰਨੂ ਕਹਿੰਦਾ ਵੀ ਮੈਂ ਪੀਣੀ ਆ ਚਾਹ। ਮੰਨੂ ਨੂੰ ਪਿਲਾਉਣੀ ਆ ਚਾਹ ਵਾਲੇ ਦੇ, ਮੰਨੂ ਨੂੰ ਪਿਲਾਉਣੀ ਆ ਮਿੱਠੀ ਜੀ ਗੁੜ ਵਾਲੀ ਚਾਹ।
ਤੇ ਆਪਾਂ ਜਾਵਾਂਗੇ ਆਪਣੇ ਚਾਹ ਵਾਲੇ ਦੇ।
ਤੇ ਕਹਿੰਦਾ ਚਾਹ ਪੀਣੀ ਆ, ਤੇ ਮੈਂ ਕਿਹਾ ਵੀ ਮੰਨੂ ਕਿਹੜੀ ਗੱਲ ਆ ਯਾਰ, ਤੇਰੇ ਨਾਲ ਪਿਆਰੀ ਚਾਹ ਨੂੰ ਚਾਹ ਹੋ ਗਈ, ਚਾਹ ਹੋ ਗਈ, ਮੰਨੂ ਨਾਲ ਪਿਆਰੀ ਹੋ ਗਈ ਚਾਹ। ਤੇ ਚਾਹ ਚੂਹ ਪੀ ਕੇ ਕਰਦੇ ਤੁਹਾਡੇ ਨਾਲ ਗੱਲਬਾਤ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਹਾਡੇ ਰੰਗ ਲਾਲ ਕਾਹਦੇ ਇੰਨਾ? ਰੰਗ ਸਾਡਾ ਲਾਲ ਹੀ ਰਹਿੰਦਾ, ਤੁਹਾਨੂੰ ਕੀ ਦੱਸੀਏ ਹੁਣ ਰੰਗ ਕਾਹਦੇ ਲਾਲ ਆ। ਤੇ ਰੰਗ ਰਹਿੰਦਾ ਲਾਲ, ਅੱਖ ਰਹਿੰਦੀ ਲਾਲ ਨਹੀਂ।
ਸਾਡਾ ਤੇ ਭਰਾ ਕਾਲਾ ਹੀ ਆ।
ਮਜ਼ਾਕ ਕਰਦੇ ਯਾਰ, ਮਜ਼ਾਕ। ਮਿਲਦੇ ਆ ਤੁਹਾਨੂੰ ਉੱਥੇ ਆ ਕੇ।
ਵੀ ਆਪਾਂ ਆ ਗਏ ਆਪਣੇ ਚਾਹ ਵਾਲੇ ਦੇ,
ਕਿੱਥੇ ਆ ਗਏ ਓਏ?
ਆਪਣੇ ਚਾਹ ਵਾਲੇ ਦੇ।
ਬਸ ਬਸ, ਇੰਨਾ ਗੁੱਸਾ, ਇੰਨੀ ਚਾਹ ਪੀਣੀ ਆ। ਉਹ ਸਿੱਧੇ ਸਿੱਧੇ ਚਮਚ ਅੰਦਰ, ਸਿੱਧੇ ਸਿੱਧੇ ਚਮਚ ਅੰਦਰ।
ਹੋਰ ਕੀ ਪੀਣੇ ਪੈਣੀ ਆ।
ਭਾਈ ਚਾਹ ਪੀ ਯਾਰ, ਭਾਈ ਚਾਹ ਪਿਲਾ ਦੇ ਯਾਰ, ਮੈਨੂੰ ਪੀਣੀ ਆ।
ਦੇ ਦੇ ਯਾਰ ਦੋ ਕੱਪ।
ਬੰਦੇ ਨੇ ਚਾਹ ਬਣਾ ਕੇ ਪੀਣੀ ਸਾਨੂੰ ਵਧੀਆ। ਭਾਈ ਇਹ ਪੈ ਵਜੇ ਵੀ ਤੇਰੀ ਨਾਲ। ਭਾਈ ਚਾਹ ਕਰਦੇ ਯਾਰ, ਕਿਹੜੀ ਪੀਣੀ ਮੈਨੂੰ?
ਦੇ ਲਾ।
ਇਲਾਚੀ, ਇਲਾਚੀ ਹੋ ਗਈ, ਚੋਕਲੇਟ, ਚੋਕਲੇਟ ਵਾਲੀ ਪੀ ਲਈ।
ਮਸ਼ੀਨ ਤੇ ਨਿਕਲੀ ਵਾਲੀ ਪਿੱਛੇ ਲਾਉਣੀ ਪੈਣੀ।
ਜਿੱਥੇ ਮਰਜ਼ੀ ਲਾ ਦੇ, ਚਾਹ ਦੇ ਦੇ ਭਾਜੀ। ਕਹਿੰਦੇ ਭਾਈ ਯਾਰ ਚੋਕਲੇਟ ਦੇ ਦੇ ਦੋ, ਸਮਾਲ ਕਰ ਦੇ।
ਹਾਂ ਚੱਲ ਸਹੀ ਹੈ।
ਇਹ ਵੀ ਚੱਕਰ ਪੈ ਕੇ ਖਰਾਬ ਹੋ ਗਈ ਮਸ਼ੀਨ।
ਨਹੀਂ ਆ,
ਚੱਲ ਫਿਰ ਮੈਂ ਦੇਖਾਂ ਕੁਛ
ਜੇ ਤੂੰ ਖਾਣਾ ਤੇ ਮੰਗਾ ਲਾ।
ਖਾਣਾ, ਉਹ ਸੈਂਡਵਿਚ ਖਾਣੇ, ਕੁਛ ਵੀ ਨਹੀਂ ਖਾਣਾ।
ਸਿਰਫ ਚਾय।
ਭਾਈ ਨਿੰਬੂ ਪਾਣੀ ਦੇ ਦੇ, ਨਿੰਬੂ ਪਾਣੀ ਦੇ ਦੇ।
ਨੇ।
ਮੈਂ ਚੱਲ ਹੈਗਾ ਆ, ਮੈਂ ਬਣਾਉਂਦੀ, ਮੈਂ ਤਾਂ ਗਿਆ।
ਨਹੀਂ, ਉਹ ਤਾਂ ਵੈਸੇ ਆਪੇ
ਹਾਂ ਫਿਰ
ਉਹ ਖਾਰਾ ਸੋਡਾ ਹੁੰਦਾ ਜਿੱਦਾਂ ਉਹਦੇ ਵਿੱਚ ਪਾਇਆ ਹੁੰਦਾ, ਲੈਮਨ ਪਾਇਆ ਹੁੰਦਾ, Lemon soda.
ਅੱਛਾ ਅੱਛਾ। ਉਹ ਬੰਬੇ ਸੈਂਡਵਿਚ ਕਿਹੜੇ ਭਾਈ ਹੈ ਨਹੀਂ ਆ?
ਇਹ ਹੈ ਨਹੀਂ।
ਅੱਛਾ। ਲੋ ਜੀ, ਇਹ ਮੰਨੂ ਗਿਆ ਚਾਹ ਲੈਣ। ਇਹਨੂੰ ਚਾਹ ਦੇਣੀ ਤਾਂ ਹੈ ਨਹੀਂ ਉਹਨਾਂ ਨੇ, ਮੈਨੂੰ ਲੱਗਦਾ ਜਿੱਦਾਂ ਦਾ ਲੱਛਣ ਇਹਦੇ। ਪਹੁੰਚਣ ਲੱਗਾ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਮੰਨੂ ਲੈ ਆਇਆ ਚਾਹ, ਦੇਤੀ ਤੈਨੂੰ ਚਾਹ ਦੇਤੀ
ਲੈ, ਮੈਂ ਤਾਂ ਜੱਗ ਚੱਕਣ ਨੂੰ ਫਿਰਦਾ ਸੀਗਾ, ਉਹਨੇ ਸ਼ੁਕਰ ਕਰ ਪਹਿਲੇ ਥੱਲੇ ਰੱਖ ਲਿਆ।
ਹੈਂ? ਕਿੱਦਾਂ
ਮੈਂ ਤਾਂ ਜੱਗ ਚੱਕਣ ਨੂੰ ਫਿਰਦਾ, ਉਹਨੇ ਸ਼ੁਕਰ ਕਰ ਪਹਿਲੇ ਥੱਲੇ ਰੱਖ ਲਿਆ।
ਸੈਂਡਵਿਚ ਨਹੀਂ ਹੈਗੇ ਉੱਥੇ ਕਿਸੇ ਦੇ? ਸਾਲੇ ਹੋਣੇ ਉਹ ਵੀ ਖਾਣੇ ਸੈਂਡਵਿਚ ਜਾਂ ਕਰਾ ਲਾ।
ਨਾ, ਨਹੀਂ, ਮੈਂ ਨਹੀਂ ਖਾਣਾ।
ਮੈਂ ਕਹਿੰਦਾ ਹੈਂ
ਤੂੰ ਖਾਣਾ?
ਮੈਂ ਤੇਰੀ ਤੂੰ ਕਹੂੰਗਾ ਮੈਂ ਵੀ ਖਾ ਲੂੰ। ਪੀਜ਼ੇ ਪੂਜੇ ਕਰਾ ਲਈਏ, ਪੀਜ਼ਾ ਖਾਈਏ ਇੱਕ ਲਾਰਜ ਕਰਾ ਲੈਂਦੇ ਆ ਜਾਂ ਸਮੋਲ ਕਰਾ ਲਾ।
ਜਾਂ ਫਿਰ ਕਰਾ ਲਿਆ, ਛੋਟਾ ਕਰਾਈ।
ਮੰਨੂ ਕਹਿੰਦਾ ਕੱਪ ਟੁੱਟਾ ਆ। ਕੀ ਹੋਇਆ ਮੰਨੂ?
ਉਹ ਕੱਪ ਟੁੱਟਾ ਆ, ਮੈਂ ਕਿਹਾ ਮੈਂ ਨਹੀਂ ਪੀਣੀ, ਜਾ ਕੇ ਚੇਂਜ ਕਰਾ ਕੇ ਲੈ ਗਿਆ ਕੱਪ।
ਚੇਂਜ ਕਰਾਈਏ ਕੱਪ? ਉਹ ਭਾਈ ਕੱਪ ਚੇਂਜ ਕਰੀ ਯਾਰ, ਕਹਿੰਦਾ ਕੱਪ ਟੁੱਟਾ।
ਭਾਈ ਨੂੰ ਮੈਂ ਕਹਿੰਦਾ, ਮੈਂ ਨਾ ਭਾਈ ਇਹਨੂੰ ਕੱਪ ਚੇਂਜ ਕਰਕੇ ਦੇ।
ਕੱਪ
ਦੇ ਦੇਣਾ ਜਾਂ ਲਿਆ ਹੋਰ?
30 ਰੁਪਏ ਦੇ ਨਹੀਂ, 50 ਦਾ ਕੱਪ ਨੇ।
ਜਾ ਦੇ ਲਿਆ ਭਾਈ ਨੂੰ ਦੇ ਦੇਣੇ ਤੈਨੂੰ। ਉਹ ਤੇ ਦੇਤਾ ਭਾਈ ਨੇ, ਉਹ ਦੇ ਜਾ ਭੱਜ ਕੇ ਜਾ। ਬੱਲੇ ਬੱਲੇ ਬੱਲੇ। ਲੋ ਜੀ, ਮੰਨੂ ਨੇ ਕਰਾ ਲਿਆ ਕੱਪ ਚੇਂਜ। ਭੱਜ ਕੇ ਭੱਜ ਕੇ ਭੱਜ ਕੇ ਭੱਜ ਗਿਆ, ਭੱਜ ਕੇ ਭੱਜ ਕੇ ਭੱਜ ਗਿਆ ਭੱਜ ਕੇ। ਮੰਨੂ ਕਹਿੰਦੇ ਮੰਨੂ ਕੱਪ ਚੇਂਜ ਕਰਾ ਲਿਆ। ਚੱਕ ਹੁਣ ਆ ਵੀ ਕਹਦੇ ਕੱਪ ਸਹੀ ਨਹੀਂ, ਸਹੀ ਆ।
ਹਾਂ, ਨਹੀਂ ਨਹੀਂ, ਇਹ ਸਹੀ ਹੈ, ਇਹ ਸਹੀ ਹੈ।
ਆਹ ਦੇਖੋ ਜੀ, ਦੇਖੋ ਕੁੜੀਆਂ ਵਾਲੇ ਕੰਮ ਤਾਂ ਸਾਰੇ ਹੈਪੀ ਤੋਂ ਹੁੰਦੇ ਆ। ਹਾਂ ਹੈਪੀ, ਤੂੰ ਮਾਮਾ ਗੋਲ ਗੱਪੇ ਖਾਈ ਜਾਂਦਾ ਹੈ?
ਹੋਰ ਵੀ ਖਾਣਾ ਗੋਲ ਗੱਪੇ ਜਿਹੜੀ ਆ।
ਜਾ ਯਾਰ, ਸਾਧ ਨੂੰ ਮਾੜਾ ਮਿੱਠਾ ਠੋਕ ਕੇ ਪਾਈ। ਫੌਜੀ ਸਾਹਿਬ ਵੀ ਗੋਲ ਗੱਪੇ ਖਾਂਦੇ ਅੱਜ। ਇੱਕ ਯਾਰ ਭਾਈ ਉਹ ਆ ਕਰੀ ਦੂਜਾ ਮਿੱਠਾ ਪਾ ਦੀ ਜ਼ਿਆਦਾ ਆ ਨਾ ਪਾਈ ਭਰਾਵਾ, ਹੋ ਗਿਆ ਨਾ ਕੰਮ। ਹੈਪੀ ਨੇ 50 ਰੁਪਏ ਕਰਤੇ ਫੋਨ ਪੇ ਦੇ। ਯਾਰ ਇੱਕ ਮਿੱਠੇ ਵਾਲਾ ਦੇ ਦੀ ਭਾਜੀ, ਜ਼ਿਆਦਾ ਮਿੱਠਾ ਆ, ਉੱਦਾਂ ਖਾਂਦੇ ਆ ਮਿੱਠੇ ਵਾਲਾ ਭਰਾਵਾ।
ਜ਼ਿਆਦਾ ਹੀ ਮਿੱਠਾ ਹੈ।
ਸੀਰਾ ਪਵਾ ਵਿੱਚ,
ਹੂੰ
ਗੁੜ ਦੀ ਪੇਸੀ ਸਾਰਾ ਵਿੱਚ ਗੋਲ ਗੱਫੇ ਦੇ।
ਹੂੰ ਹਾਂ ਜਾਣੀ ਹੈਗੀ ਭਾਈ।
ਆਹੋ, ਉਹ ਕਿੱਥੋਂ ਆਇਆ ਅੱਜ?
ਮੈਂ ਕੁਛ ਨਹੀਂ, ਮੈਂ ਤੈਨੂੰ ਦੇਖਿਆ, ਮੈਂ ਕਿਹਾ ਹੈਪੀ ਗੋਲ ਗੱਪੇ ਖਾਂਦੇ ਆ।
ਉਹ ਆਪਣੀ ਚੜਾਈ ਬਹੁਤ ਆ ਨਾ।
ਆਹੋ ਮੈਂ ਵੇ ਇੱਧਰ ਨੂੰ ਆ ਗਿਆ। ਆਹ ਗੋਲ ਗੱਪੇ ਖਾ ਲਈਏ ਬਾਈ, ਇੱਕ ਹੋਰ ਦੇ ਦੇ ਯਾਰ। ਭਾਈ ਹੁਣੀ ਕਦੋਂ ਆਏ ਆ ਡਿਊਟੀ ਤੋਂ? ਤਿੰਨ ਤਰੀਕ ਨੂੰ ਬਾਈ, 3 ਘੰਟੇ ਹੋਏ ਗੋਲ ਗੱਪੇ ਸਿੱਧੇ ਤੇ ਗੋਲ ਗੱਪੇ ਵਾਲਾ ਲਾ ਲਿਆ।
3 ਘੰਟੇ ਹੋ ਗਏ।
ਗੋਲ ਗੱਪੇ ਤੇ ਆ ਗਏ ਸਿੱਧੇ ਆਪਾਂ।
ਅੱਛਾ
ਕਹਿੰਦੇ ਗਲਾ ਬਹੁਤ ਸੁੱਕਦਾ, ਗਰਮੀ ਬਹੁਤ, ਤਾਂ ਕਰਕੇ ਕਹਿੰਦੇ ਗੋਲ ਗੱਪੇ ਖਾਣੇ ਆ।
ਹਾਂ, ਗਲਾ ਸੁੱਕਦਾ ਉਹਨੇ ਦੂਜਾ ਖਾਣਾ ਮਿੱਠੇ ਵਾਲਾ। ਤੈਨੂੰ ਪਤਾ ਖੱਟੀਆਂ ਚੀਜ਼ਾਂ ਮੈਨੂੰ ਬੰਦ ਆ। ਹੈ ਓਏ ਬਾਈ, ਮਿੱਠੇ ਵਾਲਾ ਦੇ ਯਾਰ। ਆ ਜੀ ਆਪਣੇ ਗੋਲ ਗੱਪੇ ਬੜੇ ਮਸ਼ਹੂਰ ਬੰਦੇ ਦੇ ਉੱਪਰ ਏਰੀਆ। ਕਿਹੜੇ ਕਿਹੜੇ ਗੋਲ ਗੱਪੇ ਭਾਈ ਆਪਣੇ ਕੋਲ?
ਮੂਹਰੇ ਫਾੜਦੇ ਉਹਦੇ
ਕੈਮਰਾ
ਗਿਆਨੀ ਤਾਂ ਵੇਚਣਾ ਖੇਡਣੀ ਨਹੀਂ ਚੰਗਾ
ਨਹੀਂ, ਮੈਂ ਕਿਹਾ ਸਾਧ ਕਿਹੜੇ ਕਿਹੜੇ ਗੋਲ ਗੱਪੇ ਆ?
ਜਿਹੜਾ ਅੱਡੇ ਤੇ ਨਹੀਂ ਸੂਜੀ ਵਾਲੇ ਆ, ਅੱਡੇ ਤੇ
ਸੂਜੀ ਵਾਲੇ ਆ, ਹੋਰ ਕਿਹੜੇ ਆ? ਅਜੇ ਥੱਲੇ ਪਾਪੜੀਆਂ ਪਈਆਂ ਨਾ।
ਦਿੱਲੀ ਵਾਲਾ।
ਪਾਪਾ ਵੀ ਆਇਆ ਗੋਲ ਗੱਪੇ ਖਾਣ ਓਏ। ਆਹ ਹਾਂ ਮਿੱਠੇ ਵਾਲਾ ਦੇ ਯਾਰ, ਸਾਰੇ ਮਿੱਠੇ ਵਾਲਾ ਦੇ ਦੇ
ਮਿੱਠੇ ਵਾਲਾ ਨਹੀਂ ਭਾਈ, ਕਿੱਦਾਂ ਉਹਨਾਂ ਕੋਲ ਤਾਂ ਹੁੰਦਾ ਹੀ ਮਿੱਠੇ ਵਾਲਾ।
ਬਾਈ, ਮਿੱਠੇ ਵਾਲਾ ਦੇਈਂ ਗੋਲ ਗੱਪਾ। ਗੋਲ ਗੱਪਾ ਉਹਨੇ ਕਿਹੜਾ ਪੈਸੇ ਪੂਰੇ ਕਰਤੇ, ਢੱਕਣ ਲਾ ਲਿਆ।
ਬਸ ਯਾਰ, ਬਹੁਤ ਜ਼ਿਆਦਾ ਪਾਣੀ ਦੇ 800 ਦੇ ਖਾ ਲਏ ਗੋਲ ਗੱਪੇ।
ਕਿੰਨੇ ਦੇ?
800 ਦੇ।
ਹੈਪੀ ਨੇ 800 ਦੇ ਖਾਦੇ ਗੋਲ ਗੱਪੇ।
ਭੁੱਖ ਲੱਗੀ, 4 ਦਿਨ ਘਰੋਂ ਬਾਹਰ ਦੇ ਕਹਿੰਦੇ ਫੌਜੀ ਲੈਣ ਗਏ।
ਹੂੰ ਕਿੰਨਾ ਬਿੱਲ ਹੋ ਗਿਆ ਭਾਈ? 800 ਰੁਪਈਆ।
ਆਹੋ, 800 ਰੁਪਈਆ ਹੋ ਗਿਆ। ਚਾਂਦੀ ਦੇ ਹੀ ਗੋਲਗੱਪੇ।
ਚਾਂਦੀ ਦੇ ਹੀ। ਕਿੱਦਾਂ 800 ਦੇ ਖਾਦੇ ਗੋਲਗੱਪੇ ਤੇ 500 ਦਾ ਪੀਤਾ ਪਾਣੀ।
ਨਹੀਂ, 500 ਦਾ ਪਾਣੀ ਝੂਠ।
ਕਿੰਨੇ ਦਾ ਪਾਣੀ ਪੀਤਾ ਵੀ?
50 ਦਾ ਦਿੱਤਾ ਹੈ।
50 ਦਾ। ਗੋਲਗੱਪੇ ਕਿੰਨੇ ਖਾਦੇ?
800 ਦੇ।
800 ਦੇ। ਓਈ ਮਿੱਤਰੋ, ਹੈਪੀ ਨੇ ਖਾਲੇ 800 ਦੇ ਗੋਲਗੱਪੇ ਤੇ 500 ਦਾ ਪੀ ਲਿਆ ਪਾਣੀ। ਆਹ ਕੀ ਕਰਦਾ ਓਏ?
300 ਦੀਆਂ ਪਾਪੜੀਆਂ।
300 ਦੀਆਂ ਪਾਪੜੀਆਂ। ਕਿੰਨੇ ਹੋ ਗਏ? 1100 ਰੁਪਿਆ।
1100 ਹੋ ਗਿਆ।
1100 ਰੁਪਿਆ ਕੀਤਾ ਪੂਰਾ ਤੇ
500 ਵਿੱਚੋਂ ਤੂੰ ਦੇਣਾ, ਤੇਰਾ ਬਲੌਗ ਨਹੀਂ ਤਿਆਰ ਕੀਤਾ।
500 ਰੁਪਿਆ ਮੈਂ ਦੇਣਾ ਕਿਉਂਕਿ ਮੇਰਾ ਬਲੌਗ ਪੂਰਾ ਤਿਆਰ ਹੋ ਗਿਆ। ਤੇ
ਤੁਹਾਡੇ ਪਿੰਡ ਵਾਲਾ ਇੱਕ ਸਰਦਾਰ
ਕਿਹੜਾ ਭਾਈ? ਕੀ ਹੋਇਆ, ਚੁੱਪ ਕਰ ਕਰ ਗਏ? ਅੱਛਾ ਅੱਛਾ, ਉਹ ਉਧਰ ਲੱਗੇ ਭਾਈ ਉਹਨੇ ਗੂਗਲ ਪੇ ਕਰਨਾ 1200 ਰੁਪਈਆ।
ਬਾਈ ਕਿੰਨੇ?
1200 ਰੁਪਈਆ ਖਾ ਲਿਆ, ਕਮਾਈ ਕਿੰਨੇ ਸਵੇਰ ਦੀ?
ਹਾਂਜੀ,
ਕਮਾਇਆ 700।
700 ਰੁਪਈਆ ਕਮਾਇਆ, 1200 ਖਾ ਲਿਆ।
ਅੰਕਲ ਕਹਿੰਦਾ ਜਾਓ ਭੈਣ ਚੋ, ਜਮਾਂ ਝੂਠ ਆ।
ਅੰਕਲ ਬੋਤਲ ਬੜੀ ਫਿਰਦਾ ਸੀ। ਚਲੋ ਠੀਕ ਆ ਜੀ, ਇੱਦਾਂ ਹੀ ਕਰਦੇ ਆ ਜੀ ਬਲੌਗ ਦੀ ਸਮਾਪਤੀ। ਤੇ ਹੈਪੀ ਕਰ ਦਈਏ ਸਮਾਪਤੀ ਫਿਰ।
ਹੋਰ ਹੋਰ ਹੋਰ।
ਪੈਸੇ ਵੀ ਹੋ ਗਏ ਸੈਂਡ। ਲੋ ਜੀ, ਉਹਦੇ
10 ਕਿੰਨੇ ਹੋਏ ਆ? 60 ਹੋਏ ਆ।
60 ਰੁਪਏ ਹੋਏ ਮਾਮਾ, ਐਵੇਂ ਤੂੰ 8-800 ਲਾਈ ਐ। ਲੋ ਜੀ, ਫੇਰ ਬਲੌਗ ਦੀ ਕਰਦੇ ਆ ਸਮਾਪਤੀ ਇਦਾਂ ਹੀ। ਆਪਣਾ ਹੈਪੀ ਭਰਾ ਰਤਨ ਫੁੱਟਵੇਅਰ। ਹੈਪੀ ਬੂਟ ਪਾਤੇ ਉਹਨੂੰ ਫੋਟੋਆਂ?
ਮੈਨੂੰ ਕਿਹੜਾ ਮੈਸੇਜ ਕੀਤਾ ਉਹਨੇ?
ਅੱਛਾ ਕੀਤਾ ਨਹੀਂ, ਚੱਲ ਆ ਜਾਊਂਗਾ। ਚਲੋ ਠੀਕ ਹੈ ਜੀ, ਕਰਦੇ ਆ ਬਲੌਗ ਦੀ ਸਮਾਪਤੀ। Bye bye, take care.